ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਾਜਰਾਂ ਦਾ ਸਵਾਦਿਸ਼ਟ ਅਚਾਰ। ਗਾਜਰਾਂ ਨੂੰ ਆਪਾਂ ਕੱਟ ਕੇ ਨਾ ਥੋੜ੍ਹਾ ਜਿਹਾ ਚਿਰ ਧੁੱਪ ਲਵਾ ਲਈ ਸੀ। ਆ ਸੁੱਕੇ ਮਸਾਲੇ ਨੇਗੇ ਅਤੇ ਸੁੱਕੇ ਮਸਾਲਿਆਂ ਨੂੰ ਵਿੱਚ ਸੁੱਕੇ ਮਸਾਲੇ ਵਿੱਚ ਅਦਰਕ ਭੁੰਨ ਲਿਆ, ਸੁੱਕੇ ਮਸਾਲੇ ਵਿੱਚ ਆ ਤਿੰਨ ਦੋ ਮਿਰਚਾਂ ਪਾ ਲਈਆਂ। ਇਹਨਾਂ ਦਾ ਆਪਾਂ ਪੇਸਟ ਬਣਾ ਲੈਂਦੇ ਹਾਂ ਮਿਕਸੀ ਵਿੱਚ। ਅਤੇ ਇੱਧਰ ਆਪਾਂ ਘੀ ਗਰਮ ਕਰ ਲਿਆ, ਮਿਕਸੀ ਵਿੱਚ ਜਿਹੜਾ ਪੇਸਟ ਬਣਾਇਆ ਸੀ ਉਹਨੂੰ ਆਪਾਂ ਇੱਧਰ ਫਰਾਈ ਹੋਣ ਲਈ ਰੱਖਤਾ। ਤੇਲ ਪਾਇਆ ਸੀ, ਤੇਲ ਦੇ ਵਿੱਚ ਇਹਦੇ ਵਿੱਚ ਆਹ ਦੇਖੋ, ਵਿੱਚ ਸੁੱਕੇ ਮਸਾਲੇ ਫਰਾਈ ਕਰ ਲਏ ਸੀਗੇ, ਵਿੱਚ ਅਦਰਕ ਮਿਰਚਾਂ ਦਾ ਪੇਸਟ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਹਲਦੀ ਪਾ ਲਈ, ਭੁੱਜਿਆ ਹੋਇਆ ਜੀਰਾ ਪਾ ਲਿਆ ਅਤੇ ਨਮਕ ਪਾ ਦਿੱਤਾ, ਜਵੈਣ ਪਾ ਦਿੱਤੀ, ਕਾਲੀ ਮਿਰਚ ਪਾ ਦਿੱਤੀ ਅਤੇ ਇਹ ਮਸਾਲਾ ਤਿਆਰ ਹੋ ਰਿਹਾ। ਗਾਜਰਾਂ ਆਪਣਾ ਧੋ ਕੇ ਥੋੜ੍ਹੀਆਂ ਜਿਹੀਆਂ ਘੰਟਾ ਕੁ ਆਪਾਂ ਧੁੱਪੇ ਰੱਖਤੀਆਂ ਸੀਗੀਆਂ, ਸੁਕਾ ਕੇ ਤਿਆਰ ਪਈਆਂ ਨੇ। ਮਸਾਲਾ ਦੇਖੋ ਪੂਰੀ ਚੰਗੀ ਤਰ੍ਹਾਂ ਤਿਆਰ ਹੋ ਗਿਆ। ਇਸ ਤਰ੍ਹਾਂ ਇਹਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲਿਆ ਮਸਾਲੇ ਨੂੰ। ਹੁਣ ਇਹਦੇ ਵਿੱਚ ਸ਼ੱਕਰ ਪਾ ਦਿੱਤੀ ਸਵਾਦ ਅਨੁਸਾਰ, ਇੰਨੀ ਨਹੀਂ ਵੀ ਇੰਨੀ ਇੰਨੀ ਸ਼ੱਕਰ ਪਾਉਣੀ ਆ, ਜਿਵੇਂ ਵੀ ਤੁਹਾਨੂੰ ਚੰਗਾ ਲੱਗੇ ਸਵਾਦ ਅਨੁਸਾਰ ਉਹਦੇ ਵਿੱਚ ਸ਼ੱਕਰ ਪਾ ਲਿਓ। ਥੋੜ੍ਹਾ ਖੱਟ ਮਿੱਠਾ ਅਚਾਰ ਬਣ ਜੂਗਾ। ਅਤੇ ਸ਼ੱਕਰ ਆਹ ਦੇਖੋ, ਸ਼ੱਕਰ ਵੀ ਪਿਘਲ ਗਈ, ਹੁਣ ਐਨ ਤਿਆਰ ਹੋ ਚੁੱਕਿਆ ਮਸਾਲਾ। ਹੁਣ ਆਪਾਂ ਇਹਦੇ ਵਿੱਚ ਨਾ ਇੱਕ ਸ਼ਲਗਮ ਵੀ ਪਿਆ ਸੀ ਥੋੜ੍ਹਾ ਜਿਹਾ, ਮੈਂ ਉਹ ਵੀ ਵਿੱਚ ਹੀ ਕੱਟਤਾ। ਮੈਂ ਕਿਹਾ ਇਹ ਵੀ ਪਿਆ ਰਹੂਗਾ, ਨਹੀਂ ਵਿੱਚ ਹੀ ਇਹਦਾ ਬਣ ਜੂ। ਮਿਰਚਾਂ ਪਾਤੀਆਂ ਹਰੀਆਂ, ਇੱਕ ਸ਼ਲਗਮ ਪਾਤਾ, ਇਹਨਾਂ ਨੂੰ ਪਹਿਲਾਂ ਲਵਾਤਾ ਥੋੜ੍ਹਾ ਜਿਹਾ। ਹਾਂਜੀ, ਅਤੇ ਆਹ ਮਿਕਸ ਕਰ ਦਿੱਤਾ ਮਸਾਲੇ ਦੇ ਵਿੱਚ ਇਹਨੂੰ, ਯਾਨੀ ਬਹੁਤ ਜ਼ਿਆਦਾ ਨਹੀਂ ਸਬਜ਼ੀ ਵਾਂਗ ਰਝਾਉਣਾ। ਹੁਣ ਆਪਾਂ ਗਾਜਰਾਂ ਪਾ ਦਿੱਤੀਆਂ ਅਤੇ ਇਹਨੂੰ ਮਿਕਸ ਕਰ ਲੈਣਾ ਸਾਰਿਆਂ ਨੂੰ। ਬਸ 2-3 ਮਿੰਟ ਲਗਵਾਉਣਾ, ਕੱਚਾ ਕੱਚਾ ਹੀ ਰੱਖਣਾ। ਜੇ ਆਪਾਂ ਜ਼ਿਆਦਾ ਸਬਜ਼ੀ ਦੀ ਤਰ੍ਹਾਂ ਆਪਾਂ ਇਹਨੂੰ ਫਰਾਈ ਕਰ ਲਾਂਗੇ, ਪਕਾ ਲਾਂਗੇ ਤੇ ਫਿਰ ਅਚਾਰ ਜਿਹੜਾ ਟੇਸਟੀ ਨਹੀਂ ਲੱਗਦਾ ਹੈਗਾ। ਸਾਰਿਆਂ ਨੇ ਮੇਰੀ ਵੀਡੀਓ ਸ਼ੇਅਰ ਕਰਨੀ ਹੈ, ਦੇਖਦਿਆਂ ਨੇ ਲਾਈਕ ਕਰਨੀ ਆ, ਕਮੈਂਟ ਕਰਨੇ ਆ। ਕਮੈਂਟ ਕਰਨ ਲਈ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆ ਦੇਖੋ, ਸਾਰਿਆਂ ਨੇ ਹੀ ਬਹੁਤ ਟੇਸਟੀ ਲੱਗਦਾ ਅਚਾਰ ਸਰਦੀਆਂ ਦਾ। ਜਿਵੇਂ ਗਾਜਰਾਂ ਨੇ, ਉਹਦੇ ਬਹੁਤ ਬੈਨੀਫਿਟ ਨੇ। ਸਿਰਕਾ ਆਪਣੇ ਵਾਈਟ ਸਿਰਕਾ, ਥੋੜ੍ਹਾ ਜਿਹਾ ਆਪਾਂ ਖੱਟੇ ਲਈ ਸਿਰਕਾ ਇਹਦੇ ਵਿੱਚ ਪਾ ਦੇਣਾ। ਜਿਵੇਂ ਬੱਚੇ ਖਾਂਦੇ ਨਹੀਂ ਗਾਜਰਾਂ, ਗਾਜਰਾਂ ਨਾ ਅੱਖਾਂ ਲਈ ਬਹੁਤ ਬੈਨੀਫਿਟ ਹੁੰਦਾ ਗਾਜਰਾਂ ਦਾ। ਗਾਜਰਾਂ ਦਾ ਬੱਚਿਆਂ ਨੂੰ ਜੂਸ ਬਣਾ ਕੇ ਦਿਓ ਅਤੇ ਇਸ ਤਰ੍ਹਾਂ ਬੱਚਿਆਂ ਨੂੰ ਆਪਾਂ ਖਿਲਾ ਸਕਦੇ ਹਾਂ। ਗਾਜਰਾਂ ਦੀ ਸਬਜ਼ੀ ਨਹੀਂ ਖਾਂਦੇ ਤਾਂ ਅਚਾਰ ਬਣਾ ਦਿਓ, ਸੂਪ ਬਣਾ ਦਿਓ, ਗਾਜਰ ਪਾਕ ਬਣਾ ਦਿਓ, ਕਿਸੇ ਵੀ ਤਰ੍ਹਾਂ ਉਹਨਾਂ ਦੇ ਅੰਦਰ ਜਾਵੇ ਗਾਜਰ। ਅਤੇ ਦੇਖੋ।